ਤੂੰ ਪੱਤਝੜ ਦੇ ਵਿੱਚ ਵੀ ਖੁੱਲ੍ਹ ਕੇ ਹੱਸਿਆ ਕਰ, ਐਵੇਂ ਨਾ ਸੱਜਣਾ ਬੇਸਾਹੀਆਂ ਰੱਖਿਆ ਕਰ। ਇੱਕ ਰੋਜ਼ ਬਸੰਤ ਨੇ ਆ ਕੇ ਦਸਤਕ ਦੇਣੀ ਏ, ਤੂੰ ਖਾਰੇ ਪਾਣੀ ਜ਼ਮੀਂ ਵਿੱਚ ਨਾ ਧਸਿਆ ਕਰ। ਜਰਿਆ ਕਰ ਕਿਸੇ ਦੀ ਨਿੱਕੀ ਮੋਟੀ ਗੱਲ ਨੂੰ, ਐਵੇਂ ਨਾ ਮਨ ਉੱਤੇ ਭਾਰ ਜਿਹਾ ਰੱਖਿਆ ਕਰ। ਜਿਹੜੇ ਰਾਹਾਂ ਦੇ ਵਿੱਚ ਬਣ ਕੇ ਰੋੜੇ ਤੁਰਦੇ ਨੇ, ਬਹੁਤਾ ਭਰਮ ਨਾ ਉਹਨਾਂ ਦਾ ਰੱਖਿਆ ਕਰ। ਦੁਨੀਆ ਦੇ ਰੰਗ ਇੱਥੇ ਬਹੁਤੀ ਦੇਰ ਨਹੀਂ ਚੱਲਦੇ, ਤੂੰ ਰੰਗ ਵਡਭਾਗੇ ਸਤਿਗੁਰਾਂ ਤੋਂ ਮੰਗਿਆ ਕਰ। ਮੰਗਦੇ ਭੀਖ ਰਾਜੇ ਤੇ ਭਿਖਾਰੀ ਰਾਜੇ ਬਣ ਜਾਂਦੇ। ਮੰਗਦੇ ਭੀਖ ਰਾਜੇ ਤੇ ਭਿਖਾਰੀ ਰਾਜੇ ਬਣ ਜਾਂਦੇ। ਹੱਥ ਜੋੜ ਕੇ ਗੁਰਾਂ ਨੂੰ ਰਜ਼ਾ ਤੋਂ ਨਾ ਭੱਜਿਆ ਕਰ। ਸੱਜਣਾ, ਸੱਜਣ ਹੋਵੇਗਾ ਰਾਜ਼ੀ ਜਦੋਂ ਸਾਜਨ ਆਵੇਗੇ, ਤੂੰ ਦਿਲ ਦੇ ਬੂਹੇ ਜ਼ਰਾ ਕੁ ਖੋਲ੍ਹ ਕੇ ਰੱਖਿਆ ਕਰ। ਤੂੰ ਦਿਲ ਦੇ ਬੂਹੇ ਜ਼ਰਾ ਕੁ ਖੋਲ੍ਹ ਕੇ ਰੱਖਿਆ ਕਰ।